ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਨੇ। ਦੀਨਾਨਗਰ ਤੋਂ ਪਠਾਨਕੋਟ ਹਾਈਵੇ ਤੇ ਸਥਿਤ ਪਿੰਡ ਸਿੰਘੋਵਾਲ ਦੇ ਨੇੜੇ ਅਚਾਨਕ ਇੱਕ ਜੀਪ ਗੱਡੀ ਦਾ ਸੰਤੁਲਨ ਵਿਗੜਨ ਕਾਰਨ ਵੱਡਾ ਸੜਕੀ ਹਾਦਸਾ ਵਾਪਰ ਗਿਆ, ਪਰ ਗੱਡੀ 'ਚ ਸਵਾਰ ਤੇ ਤਿੰਨ ਲੋਕ ਵਾਲ-ਵਾਲ ਬਚ ਗਏ। ਅਹ ਜਾਣਕਾਰੀ ਅਨੁਸਾਰ ਲੋਡਰ ਜੀਪ ਪਠਾਨਕੋਟ ਤੋਂ ਗੁਰਦਾਸਪੁਰ ਜਾ ਰਹੀ ਸੀ ਕਿ ਅਚਾਨਕ ਡਿਵਾਈਡਰ ਨਾਲ ਟਕਰਾ ਕੇ ਸੜਕ ਦੇ ਦੂਜੇ ਪਾਸੇ ਟੱਪ ਕੇ ਸੜਕ ਤੋਂ ਹੇਠਾਂ ਪਲਟ ਗਈ। ਇਸ ਵਿੱਚ ਤਿੰਨ ਵਿਅਕਤੀ ਬੈਠੇ ਸਨ, ਜਿਨ੍ਹਾਂ ਦੇ ਕੁਝ ਸੱਟਾਂ ਜ਼ਰੂਰ ਲੱਗੀਆਂ, ਪਰ ਜਾਨੀ ਨੁਕਸਾਨ ਤੋਂ ਬਚਾ ਰਿਹਾ। ਜਦੋਂ ਉੱਥੇ ਬਾ- ਗੱਲਬਾਤ ਕੀਤੀ ਤਾਂ ਇੱਕ ਨੇ ਦੱਸਣ ਦੀ ਕੋਸ਼ਿਸ਼ ਕੀਤੀ ਕਿ ਸਾਡੇ ਕੋਲੋਂ ਸਕੂਟੀ ਤੇ ਕੁਝ ਆਏ ਲੋਕਾਂ ਨੇ ਲੁੱਟ ਕਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਕਰਕੇ ਅਸੀਂ ਆਪਣੀ ਗੱਡੀ ਭਜਾ ਲਈ ਤੇ ਉਸ ਤੋਂ ਬਾਅਦ ਸਾਡੇ ਨਾਲ ਇਹ ਹਾਦਸਾ ਵਾਪਰ ਗਿਆ। ਦੂਸਰੇ ਪਾਸੇ ਐਂਬੂਲੈਂਸ ਗੱਡੀ ਇਹ ਲੈ ਕੇ ਆਏ ਨੇ ਵੀ ਦੱਸਿਆ ਕਿ ਇਹਨਾਂ ਦਾ ਐਕਸੀਡੈਂਟ ਡਿਵਾਈਡਰ ਦੇ ਨਾਲ ਗੱਡੀ ਵੱਜਣ ਦੇ ਨਾਲ ਹੋਇਆ ਤੇ ਬਾਕੀ ਜਾਨੀ ਨੁਕਸਾਨ ਦਾ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਹੈ। ਬਾਕੀ ਆਓ ਸੁਣ ਲੈਂਦੇ ਹਾਂ ਕੀ ਕਹਿੰਦੇ ਨੇ ਉੱਥੇ ਇਹ ਦੇ ਇਹ ਲੋਕ।
ਟੂਲ ਟੈਕਸ ਤੋਂ ਆਏ ਆ, ਸਾਨੂੰ ਦੋ ਬੰਦੇ ਸਕੂਟਰੀ ਵਾਲੇ ਘੇਰੇ ਆ ਉਹਨਾਂ ਨੇ।
ਕਿੱਧਰੋਂ ਆਣ ਕਿੱਧਰੋਂ ਡੇ?
ਆਪਣੇ ਪਠਾਨਕੋਟ ਤੋਂ ਆਉਂਦੇ ਆ, ਤੂੜੀ ਲਾ ਕੇ। ਉਹਨਾਂ ਨੂੰ ਪਿੱਛੇ ਪਤਾ ਕਰ ਲਿਆ ਵੀ ਇਹਨਾਂ ਤੀਹ ਚਾਲੀ ਹਜ਼ਾਰ ਰੁਪਇਆ ਕੋਲ ਵੱਟ ਕੇ ਲਿਆਂਦਾ ਇਹਨਾਂ ਨੇ। ਜਿਹੜੀ ਮੇਨ ਗੱਲ ਹੋਈ ਆ, ਸਾਨੂੰ ਆਪਣੇ ਬਾਈਪਾਸ ਤੋਂ ਟੱਪੇ ਆ, ਡਰਾਈਵਰ ਦੇ ਕਨੈਕਟਰ ਨੇ ਇਹਨੇ ਖਿਲਾਰੀ ਗੱਡੀ, ਡਰਾਈਵਰ ਨੇ ਇਹਦੇ ਚਪੇੜ ਮਾਰੀ ਤੇ ਮੈਂ ਇਹਨੂੰ ਆਖਿਆ ਗੱਡੀ ਖਿੱਚ ਦੇ, ਵੀ ਗੱਡੀ ਖਿੱਚਦੇ, ਬੰਦੇ ਚੋਰ ਨੇ। ਵੀ ਉਹਨਾਂ ਨੇ ਗੱਡੀ ਖਿੱਚੀ ਇਹਨਾਂ ਨੇ। ਮੈਂ ਬੜੀ ਚਿਰ ਦਾ ਆਖਦੇ ਵੀ ਗੱਡੀ ਖਿਲਾਰੋ, ਕੋਈ ਗੱਲ ਨਹੀਂ। ਮੈਂ ਜੇ ਕੋਈ ਗਲਤੀ ਹੋਏਗੀ ਤੁਹਾਨੂੰ ਖਿਲਾਰ ਕੇ ਪੁੱਛਣਗੇ ਵੀ ਕੀ ਸਾਨੂੰ ਸਾਈਡ ਮਾਰੀ ਹੈ ਜਾਂ ਕੀ ਗੱਲ ਹੋਈ ਆ।
ਕੀ ਨਾਂ ਕੀ ਤੁਹਾਡਾ?
ਨਾਮ ਮੇਰਾ ਗੁਰਮੀਤ ਆ।
ਡਰਾਈਵਰ ਦਾ ਨਾਂ ਕੀ ਹੈ?
ਡਰਾਈਵਰ ਦਾ ਨਾਮ ਇਹ ਜੋਨੀ ਆ।
ਪਿੰਡ ਕਿਹੜਾ ਤੁਹਾਡਾ?
ਪਿੰਡ ਮੇਰਾ ਗੁਰਦਾਸਪੁਰ ਆ, ਆਪਣੇ ਕਲਾਨੌਰ ਲਾਗੇ ਬਖਸੀ ਵਾਲਾ।
ਕੀ ਨਾਂ ਇਹਦਾ ਡਰਾਈਵਰ ਦਾ?
ਡਰਾਈਵਰ ਦਾ ਨਾਮ ਇਹ ਜੋਨੀ ਆ।
ਅੱਛਾ, ਜੋਨੀ ਹੈ।
ਹਾਂਜੀ।
ਉੱਥੇ ਤੂੜੀ ਲਾ ਕੇ ਆਂਡੇ ਸੀ?
ਤੂੜੀ ਲਾ ਕੇ ਆਉਂਦੇ ਆ।
ਹੁਣ ਗੁਰਦਾਸਪੁਰ ਨੂੰ ਜਾ ਰਹੇ ਸੀ?
ਹਾਂਜੀ, ਗੁਰਦਾਸਪੁਰ ਜਾਂਦੇ ਸਰ।
ਅੱਛਾ।
ਤੇ ਉਹ ਨਾ ਉਹਨਾਂ ਨੇ ਗੱਡੀ ਉੱਥੇ ਆਪਣੀ ਜਿਹਦਾ ਆਪਾਂ ਬਾਈਪਾਸ ਟੱਪੇ ਆ, ਆਪਣੇ ਮੋੜ ਬੁਲਾਇਆ, ਆਪਣੇ ਟੱਪੇ ਆ, ਉਹਨਾਂ ਨੇ ਖਿਲਾਰ ਕੇ ਆਪਣੇ ਕਨੈਕਟਰ ਸਾਹਿਬ ਮੁੰਡਾ ਬੈਠਾ ਸੀ, ਉਹਦੇ ਚਪੇੜ ਮਾਰੀ। ਫਿਰ ਮੈਂ ਨਾ ਆਖਿਆ ਵੀ ਗੱਡੀ, ਹਾਂ, ਇਹ ਸਕੂਟੀ ਵਾਲੇ ਪਤਾ ਨਹੀਂ ਕੌਣ।
ਸਕੂਟਰੀ ਵਾਲੇ ਕੌਣ? ਵਾਕਿਆ ਹੋਇਆ ਜਿਹੜਾ ਇੱਥੇ ਐਕਸੀਡੈਂਟ ਹੋਇਆ ਵਾ ਅੱਜ ਬਾਈਪਾਸ ਤੇ?
ਭਾਜੀ, ਸਾਨੂੰ ਸਾਨੂੰ ਇੱਕ ਸੌ ਅੱਠ ਤੇ ਕਾਲ ਆਈ ਸੀ ਕਿ K F C K F C ਲਾਗੇ ਨਾ ਐਕਸੀਡੈਂਟ ਹੋਇਆ ਵਾ, ਤੇ ਆਪਾਂ ਉੱਥੋਂ ਗੱਡੀ ਲੈ ਕੇ ਆਏ ਆ। ਤੇ ਜਦੋਂ ਇੱਥੇ ਪਹੁੰਚੇ ਆਪਾਂ ਤੇ ਅਹ, ਗੱਡੀ ਆ ਰਹੀ ਸੀ ਪਠਾਨਕੋਟ ਵਾਲੀ ਸਾਈਡ ਤੋਂ, ਤੇ ਉਹ ਫੁੱਟ ਟਰੱਕ ਨਾਲ ਵੱਜੀ ਹੈ ਗੱਡੀ ਤੇ ਗੱਡੀ ਪਲਟ ਗਈ ਆ, ਜਿਹਦੇ ਵਿੱਚ ਦੋ ਤੋਂ ਤਿੰਨ ਪੇਸ਼ੈਂਟ ਸੀ। ਉਹ ਆਪਾਂ ਨੂੰ ਫਸਟ ਦੇ ਕੇ ਤੇ ਗੱਡੀ ਵਿੱਚ ਬੋਰਡ ਕਰ ਲਿਆ ਤੇ ਉਹਨੂੰ ਆਪਾਂ ਅਹ, ਸਰਕਾਰੀ ਸਿੰਘ ਹਸਪਤਾਲ ਲੈ ਕੇ ਜਾ ਰਹੇ ਆਪਾਂ।
ਉਹਦਾ ਬਚ ਗਿਆ ਤੈਨੂੰ?
ਹਾਂ, ਉਹਦਾ ਬਚਾਅ ਆ।